1 ਮਿੰਟ 'ਚ ਕੋਕਾ ਕੋਲਾ ਪੀਣ ਵਾਲੇ ਨੂੰ ਮਿਲਣਗੇ ਪੈਸੇ ਤੇ ਜਿਹੜਾ ਨਹੀਂ ਪੀਊਗਾ ਉਹਦੇ ਪੈਣਗੇ ਛਿੱਤਰ। ਇੱਕ, ਦੋ। ਦੋਸਤੋ, ਇਸ ਕੌਲੀ ਵਿੱਚ ਪਰਚੀਆਂ ਨੇ ਤੇ ਇਹਨਾਂ ਨੂੰ ਟਾਸਕ ਦਿੱਤਾ ਜਾਊਗਾ। ਜਿਹੜੇ ਬਾਈ ਲਾਈਨ 'ਚ ਲੱਗੇ ਨੇ, ਜਿਹੜਾ ਟਾਸਕ ਜਿਸ ਨੇ ਪੂਰਾ ਕਰਤਾ ਉਹਨੂੰ 100 ਰੁਪਏ ਦਾ ਇਨਾਮ ਹੈ ਤੇ ਜਿਹਤੋਂ ਟਾਸਕ ਨਹੀਂ ਪੂਰਾ ਹੋਇਆ ਉਹਦੇ ਚੱਪਲਾਂ ਪੈਣਗੀਆਂ। ਤੇ ਆਜੋ ਵੀਡੀਓ ਸਟਾਰਟ ਕਰਦੇ ਹਾਂ। ਚਲੋ ਬਾਈ। ਤੇ ਆਹ ਬਾਈ ਨੂੰ ਟਾਸਕ ਮਿਲਿਆ, 1 ਮਿੰਟ ਮੁਰਗਾ ਬਣਨਾ ਹੈ। ਤੇ ਚੱਲ ਬਾਈ, ਬਣ ਮੁਰਗਾ। ਚੱਲ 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 ਚੱਲ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, 10, 11, 12, 13, 14, 15, 16, 17, 18, 19, 20, 21, 22, 23, 24, 25, 26, 27, 28, 29, 30, 31, 32, 33, 34, 35, 36, 37, 38, 39, 40, 41, 42, 43, 44, 45, 46, 47, 48, 49, 50, 51, 52, 53, 54, 55, 56, 57, 58, 59, 60। ਲੈ ਬਾਈ ਨੇ ਟਾਸਕ ਜਿਹੜਾ ਪੂਰਾ ਕਰਤਾ, ਚੱਕ ਬਾਈ 100 ਰੁਪਏ।
ਜਿੱਤ ਗਿਆ।
ਠੀਕ ਆ?
ਠੀਕ ਹੈ।
ਹਾਂ, ਇੱਧਰ ਹੋ ਜਾ ਹੁਣ। ਆ ਜਾਓ ਬਾਈ, ਸਿੱਧੀ ਕਰ। ਚੱਕ ਬਾਈ ਪਰਚੀ। ਤੇ ਬਾਈ ਨੇ ਕੋਕੇ ਕੋਲੇ ਦੀ ਜਿਹੜੀ ਬੋਤਲ ਪੀਣੀ ਹੈ। ਲਿਆਓ ਬਾਈ ਕੋਕਾ ਕੋਲਾ। ਕੋਕੇ ਕੋਲੇ ਦੀ ਬੋਤਲ ਪੀਣੀ ਹੈ। ਲੈ ਖੋਲ ਬਾਈ। ਤੇ ਗੇਮ ਹੈ ਸਟਾਰਟ, ਚੱਲ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, 10, 11, 12, 13, 14, 15, 16, ਚੱਲ ਚੱਲ, 17, 18, 19, 20, 21, 22, ਚੱਲ ਚੱਲ ਬਾਈ, 23।
ਮਾੜੇ ਬੰਦੇ ਤੋਂ ਪਹਿਲਾਂ। ਆ ਕੈਲੀ ਨਾ ਖਾ ਜਾਂਦਾ। ਸਪਰੇ ਤਿਆਰ ਕਰ ਲੈ।
ਪੀਤੀ ਨਹੀਂ ਜਾਂਦੀ। ਲਾ ਬਾਈ ਇਹਦੇ ਚੱਪਲਾਂ।
ਪੂਰੀ ਤਾਕਤ ਲਾਉਣੀ ਹੈ।
ਇਹਨੂੰ ਕੋਕ ਧਰ ਉੱਥੇ।
ਫੇਰ ਖਾਣ ਸਿੱਖੂਗਾ, ਪੀਣ ਸਿੱਖੂਗਾ।
ਮੁਰਗਾ ਬਣ, ਮੁਰਗਾ ਬਣ, ਮੁਰਗਾ ਬਣ ਕੇ ਚੱਪਲਾਂ ਲਾ ਬਾਈ। ਇੱਕ, ਦੋ, ਲਾ ਦੇ, ਲਾ ਦੇ, ਲਾ ਮੁਰਗਾ ਬਣ। ਤਿੰਨ, ਚਾਰ, ਪੰਜ। ਚੱਲ ਬਾਈ, ਲੱਗੋ ਬਾਈ ਲਾਈਨ 'ਚ ਤੁਸੀਂ, ਤੁਹਾਡੀ ਵਾਰੀ ਆ ਗਈ ਹੁਣ।
ਚੱਕ ਲੈ।
ਹਾਂ, ਚੱਕ ਲੈ ਪਰਚੀ। ਆ ਜਾ, ਬਾਹਰ ਆ ਜਾ।
20 ਡੰਡ ਲੈਣੇ।
ਤੇ ਇਸ ਬਾਈ ਨੇ ਜਿਹੜੇ 20 ਡੰਡ ਲਾਉਣੇ ਆ 1 ਮਿੰਟ ਦੇ ਵਿੱਚ, ਠੀਕ ਆ? ਤੇ ਆ ਜਾ ਬਾਈ।
ਮੇਰੇ ਤਾਂ
ਚੱਲ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, 10, 11, 12, 13, 14, 15। ਲੱਗੇ ਨਹੀਂ।
ਉਹ ਲਾ
ਲੈ, ਬਣ ਮੁਰਗਾ ਬਾਈ, ਬਣਾ, ਬਣਾ ਮੁਰਗਾ। ਲਾ ਬਈ ਚੱਪਲਾਂ। ਇੱਕ, ਦੋ, ਤਿੰਨ, ਚਾਰ, ਇੱਕ ਹੋਰ ਲਾ, ਇੱਕ ਹੋਰ ਲਾ, ਪੰਜ। ਚਲੋ ਜੀ, ਆ ਜਾ, ਚੱਕ ਬਾਈ।
ਵਧੀਆ ਜੀ, ਅਜੇ ਕੋਈ ਇਹ ਕਿਤੇ ਪੈਰ ਕੀ ਲਿਖਿਆ ਹੈ, ਪਤਾ। ਤਰਬੂਜ ਖਾਣਾ।
ਤੇ ਆ ਬਾਈ ਨੇ ਤਰਬੂਜ ਸਿਰ ਤੇ ਖੜਾਉਣਾ 1 ਮਿੰਟ ਵਾਸਤੇ। ਚੱਕ ਬਾਈ, ਤਰਬੂਜ ਲਿਆਓ।
ਲਿਆ ਵੀ ਤਰਬੂਜ।
ਆ ਜਾ ਮੂਹਰੇ ਆ ਜਾ। ਖੜਾ ਵੀ। ਚੱਲ, ਇੱਕ ਖੜਿਆ ਨਹੀਂ। ਚੱਲ, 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 ਦੁਬਾਰੇ ਚਾਂਸ ਦੇ ਦੇ, ਚੱਲ ਬਾਈ ਨੂੰ।
ਖੜਿਆ ਨਹੀਂ।
ਇੱਕ, ਆ ਜਾ, ਇੱਥੇ ਆ ਜਾ, ਇੱਥੇ ਆ ਬਈ, ਇੱਥੇ ਆ ਜਾਓ।
ਲਾ ਵੀ।
ਚੱਲ। ਇੱਕ, ਦੋ, ਤਿੰਨ, ਚਾਰ, ਪੰਜ। ਚੱਲ, ਚੱਲ, ਬੋਲਦਾ ਦੇ ਮੈਂ। ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਇੱਕ ਬੰਦੇ ਨੇ 100 ਰੁਪਏ ਜਿੱਤਿਆ ਤੇ ਬਾਕੀ ਮੇਰੇ ਕੋਲੇ ਨੇ।